ਅੱਜ ਤੁਹਾਡੇ ਲਈ ਇੱਕ ਹੋਰ ਇੰਟਰਵਿਊ ਲੈ ਕੇ ਆਏ ਦੋਸਤੋ, ਅਰਜੈਂਟ ਰਿਕਰੂਟਮੈਂਟ ਮੰਗਲਾ ਇਨਫਿਨ ਲਿਮਟਿਡ ਦੇ ਵਿੱਚ। ਪੋਸਟ ਹੈਗੀ ਦੋਸਤੋ ਆਰਓ ਤੇ ਆਰਐਮ ਦੀ ਜੀ। ਲੋਕੇਸ਼ਨ ਹੈਗੀ ਜੀ ਗੰਗਾ ਨਗਰ। ਵੈਕੈਂਸੀ ਹੈਗੀ ਜੀ ਗੰਗਾ ਨਗਰ ਦੇ ਵਿੱਚ ਚਾਰ ਜੀ। ਪ੍ਰੋਡਕਟ ਹੈਗਾ ਜੀ ਹੋਮ ਲੋਨ, ਮੋਰਗੇਜ ਲੋਨ ਜੀ। ਮਿਨੀਮਮ ਇੱਕ ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਜੀ ਕੈਂਡੀਡੇਟ ਨੂੰ ਜੀ। ਬੈਸਟ ਇਨ ਇੰਡਸਟਰੀ ਜੀ। Local and immediately join candidate can share C V ਜੀ। ਜਿਹੜੇ ਲੋਕਲ ਕੈਂਡੀਡੇਟ ਨੂੰ ਇਸ ਵਿੱਚ ਪਹਿਲ ਦਿੱਤੀ ਜਾਊਗੀ ਜੀ। ਜੋਬ ਲੈਣ ਵਾਸਤੇ ਦੋਸਤੋ, ਇਸ ਨੰਬਰ ਤੇ ਸੰਪਰਕ ਕਰ ਸਕਦੇ ਜੀ, ਲਖਵਿੰਦਰ ਸਿੰਘ ਬ੍ਰਾਂਚ ਮੈਨੇਜਰ ਜੀ। ਨੰਬਰ ਹੈਗਾ ਜੀ ਨੱਬੇ ਚਾਰ ਬਾਰਾਂ ਬਵੰਜਾ ਇੱਕ ਛਿਆਹਠ ਜੀ। ਅੱਜ ਤੁਹਾਡੇ ਲਈ ਇੱਕ ਹੋਰ ਇੰਟਰਵਿਊ ਲੈ ਕੇ ਆਏ ਦੋਸਤੋ, ਅਰਜੈਂਟ ਰਿਕਰੂਟਮੈਂਟ ਮੰਗਲਾ ਇਨਫਿਨ ਲਿਮਟਿਡ ਦੇ ਵਿੱਚ। ਪੋਸਟ ਹੈਗੀ ਦੋਸਤੋ ਆਰਓ ਤੇ ਆਰਐਮ ਦੀ ਜੀ। ਲੋਕੇਸ਼ਨ ਹੈਗੀ ਜੀ ਗੰਗਾ ਨਗਰ। ਵੈਕੈਂਸੀ ਹੈਗੀ ਜੀ ਗੰਗਾ ਨਗਰ ਦੇ ਵਿੱਚ ਚਾਰ ਜੀ। ਪ੍ਰੋਡਕਟ ਹੈਗਾ ਜੀ ਹੋਮ ਲੋਨ, ਮੋਰਗੇਜ ਲੋਨ ਜੀ। ਮਿਨੀਮਮ ਇੱਕ ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਜੀ ਕੈਂਡੀਡੇਟ ਨੂੰ ਜੀ। ਬੈਸਟ ਇਨ ਇੰਡਸਟਰੀ ਜੀ। Local and immediately join candidate can share C V ਜੀ। ਜਿਹੜੇ ਲੋਕਲ ਕੈਂਡੀਡੇਟ ਨੂੰ ਇਸ ਵਿੱਚ ਪਹਿਲ ਦਿੱਤੀ ਜਾਊਗੀ ਜੀ। ਜੋਬ ਲੈਣ ਵਾਸਤੇ ਦੋਸਤੋ, ਇਸ ਨੰਬਰ ਤੇ ਸੰਪਰਕ ਕਰ ਸਕਦੇ ਜੀ, ਲਖਵਿੰਦਰ ਸਿੰਘ ਬ੍ਰਾਂਚ ਮੈਨੇਜਰ ਜੀ। ਨੰਬਰ ਹੈਗਾ ਜੀ ਨੱਬੇ ਚਾਰ ਬਾਰਾਂ ਬਵੰਜਾ ਇੱਕ ਛਿਆਹਠ ਜੀ।